Mangal 7th Son YouTube channel ਅੱਜ ਆਪਣੇ ਸਰੋਤਿਆਂ ਨੂੰ ਕੁਝ ਅਜਿਹਾ ਦਿਖਾਉਣ ਜਾ ਰਿਹਾ ਹੈ ਕਿ ਕਿਸੇ ਨੇ ਵੀ ਜਦ ਕੋਈ ਘਰ ਬਣਾਉਣਾ ਹੈ ਜਾਂ ਕੋਈ ਬਿਲਡਿੰਗ ਬਣਾਉਣੀ ਹੈ ਵਿਦੇਸ਼ ਦੇ ਵਿੱਚ, ਖਾਸ ਕਰਕੇ ਆਸਟ੍ਰੇਲੀਆ ਦੇ ਵਿੱਚ, ਤੇ ਉੱਥੇ ਉਹਨੂੰ ਜ਼ਰੂਰਤ ਪੈਣੀ ਹੈ ਤਾਕੀਆਂ ਦੀ, ਦਰਵਾਜ਼ਿਆਂ ਦੀ। ਉਹਦੇ ਵਾਸਤੇ ਇੱਥੇ ਅਲੱਗ-ਅਲੱਗ ਦੁਕਾਨਾਂ ਨੇ, ਦੁਕਾਨਾਂ ਵੀ ਕੀ, ਦਫ਼ਤਰ ਹੀ ਨੇ, ਆਫਿਸ ਹੀ ਨੇ, ਜਿਨ੍ਹਾਂ ਦੇ ਵਿੱਚ ਬੁਕਿੰਗ ਕੀਤੀ ਜਾਂਦੀ ਹੈ, ਪਰ ਉੱਥੇ ਸਮਾਨ ਨਹੀਂ ਤਿਆਰ ਕੀਤਾ ਜਾਂਦਾ। ਸਮਾਨ ਵਾਸਤੇ ਤਿਆਰ ਕਰਨ ਦੇ ਲਈ ਹੋਰਨਾਂ ਮੁਲਕਾਂ ਦੇ ਵਿੱਚ ਉਹਨਾਂ ਦੀਆਂ ਫੈਕਟਰੀਆਂ ਨੇ। ਇੱਥੇ ਉਹ ਮੈਜ਼ਰਮੈਂਟ ਲੈ ਲੈਂਦੇ ਨੇ ਤੇ ਉਸ ਮੈਜ਼ਰਮੈਂਟ ਨੂੰ ਆਪਣੀ ਪਿਛਲੀ ਫੈਕਟਰੀ ਦੇ ਵਿੱਚ ਭੇਜਦੇ ਨੇ, ਜਿੱਥੇ ਉਹਨਾਂ ਦਾ ਕੰਟਰੈਕਟ ਹੈ, ਤੇ ਉੱਥੋਂ ਸਮਾਨ ਮੰਗਵਾ ਕੇ ਕੰਟੇਨਰਾਂ ਦੇ ਵਿੱਚ ਇਹ ਆਪਣੇ ਗਾਹਕ ਨੂੰ ਸਪਲਾਈ ਕਰ ਦਿੰਦੇ ਨੇ। ਤੇ ਅੱਜ ਟੀਮ ਪਹੁੰਚੀ ਹੈ ਡਬਲ ਗੇਜਿੰਗ AMJ ਚਿੰਕਿਆਂ ਦੀ ਦੁਕਾਨ ਹੈ। ਇਹ ਚਾਈਨਾ ਦੇ ਲੋਕ ਨੇ, ਇਹਨਾਂ ਦੀ ਫੈਕਟਰੀ ਚਾਈਨਾ ਦੇ ਵਿੱਚ ਹੈ, ਪਰ ਇੱਥੇ ਇਹਨਾਂ ਨੇ ਆਪਣਾ ਇੱਕ ਆਫਿਸ ਬਣਾਇਆ ਹੈ, ਜਿਸ ਵਿੱਚ ਨਕਸ਼ੇ ਦੇ ਮੁਤਾਬਕ ਮੈਜ਼ਰਮੈਂਟ ਕਰਕੇ ਆਪਣੇ ਗ੍ਰਾਹਕ ਨੂੰ ਪਸੰਦ ਕਰਾ ਕੇ ਕਿਸ ਗੇਜ ਦਾ ਸ਼ੀਸ਼ਾ ਲਾਉਣਾ ਹੈ, ਕਿਸ ਗੇਜ ਦੇ ਉਹਨਾਂ ਨੂੰ ਸਟੀਲ ਦੀਆਂ ਲਾਉਣੀਆਂ ਨੇ। ਇਹ ਆਫਿਸ ਹੈ ਉਹਨਾਂ ਦਾ। ਇਹਦੇ ਵਿੱਚ ਆਹ ਲੱਕੜ ਦਾ ਬਹੁਤ ਵਧੀਆ ਸ਼ਾਨਦਾਰ ਇੱਕ ਪੀਸ ਰੱਖਿਆ ਹੋਇਆ, ਜਿਹਦੇ ਉੱਤੇ ਵੀ ਹੋਲ ਕਰਕੇ ਉਹਦੇ 'ਚ ਮਿੱਟੀ ਪਾ ਕੇ ਤੇ ਬੂਟੇ ਲਾਏ ਨੇ। ਸਭ ਤੋਂ ਪਹਿਲਾਂ ਤਾਕੀਆਂ ਦੇ ਨਾਲ ਜਿਹੜੇ ਸ਼ੀਸ਼ੇ ਲਾਏ ਜਾਂਦੇ ਨੇ, ਉਹ ਇਸ ਤਰ੍ਹਾਂ ਇਹਨਾਂ ਨੇ ਸ਼ੋਅ ਕੀਤਾ ਹੋਇਆ ਤੇ ਇਹਦੀ ਗੇਜ ਦੱਸਣ ਦੇ ਲਈ, ਸਾਈਡ ਦੇ ਲਈ ਕਿ ਇਹ ਡਬਲ ਹੈ, ਸਿੰਗਲ ਹੈ, ਕਿਸ ਤਰ੍ਹਾਂ ਦੀ ਹੈ, ਇਹ ਲਗਾਇਆ ਗਿਆ ਸਿਰਫ ਆਪਣੇ ਗ੍ਰਾਹਕ ਨੂੰ ਦਿਖਾਉਣ ਦੇ ਲਈ ਕਿ ਤੁਸੀਂ ਦਰਵਾਜ਼ਾ ਇਸ ਤਰ੍ਹਾਂ ਦਾ ਲਗਾਉਣਾ ਹੈ ਜਾਂ ਹੋਰ ਕੋਈ ਲਗਾਉਣਾ ਹੈ। ਇਸੇ ਤਰ੍ਹਾਂ ਹੀ ਪੌੜੀਆਂ ਦੇ ਉੱਪਰ ਚੜ੍ਹਨ ਲਈ ਗਰਿੱਲਾਂ, ਉਹ ਵੀ ਦਿਖਾਈਆਂ ਹੋਈਆਂ ਇੱਥੇ।
ਇੱਥੇ ਮਸ਼ੀਨ ਰੱਖੀ ਹੈ, ਫੋਟੋ ਸਟੇਟ ਮਸ਼ੀਨ, ਜਿਹਦੇ ਵਿੱਚ ਜਿਹੜਾ ਨਕਸ਼ਾ ਉਹਨੂੰ ਫੀਡ ਕਰ ਲੈਂਦੇ ਨੇ ਤੇ ਉਹਦੇ ਮੁਤਾਬਕ ਮੈਜ਼ਰਮੈਂਟ ਕੱਢ ਲੈਂਦੇ ਨੇ ਵੀ ਕਿ ਦਰਵਾਜ਼ੇ ਦਾ ਸਾਈਜ਼ ਕੀ ਹੋਣਾ ਹੈ ਤੇ ਤਾਕੀਆਂ ਦਾ ਕੀ ਸਾਈਜ਼ ਹੈ। ਇਸੇ ਤਰ੍ਹਾਂ ਹੀ ਆਹ ਤਾਕੀਆਂ ਨੇ ਜਿਹੜੀਆਂ ਉੱਪਰ ਲੱਗਣੀਆਂ ਤੇ ਇਹ ਕਿਸ ਤਰ੍ਹਾਂ ਖੁੱਲ੍ਹਦੀ ਹੈ। ਇੱਕ ਗੱਲ ਹੋਰ ਬੜੀ ਦੱਸੀ ਹੈ ਇਹਨਾਂ ਨੇ ਵੀ ਜਿਹੜੀ ਉੱਪਰਲੀ ਬਿਲਡਿੰਗ ਦੇ ਉੱਪਰ ਜਿਹੜੀ ਡਬਲ ਸਟੋਰੀ ਹੈ, ਉਹਦੇ ਉੱਪਰ ਜਿਹੜਾ ਇਹਨਾਂ ਨੇ ਸ਼ੀਸ਼ਾ ਲਾਉਣਾ ਹੈ ਜਾਂ ਤਾਕੀ ਲਾਉਣੀ ਹੈ, ਉਹ ਇੱਥੋਂ ਦੀ ਕਾਰਪੋਰੇਸ਼ਨ ਜਿਹੜੀ ਹੈ ਉਹ ਇਸ ਤੋਂ ਵੱਧ ਉਹਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੰਦੀ। ਸਿਰਫ ਤੇ ਸਿਰਫ ਇਹ 4 ਤੋਂ 5 ਇੰਚ ਬਾਹਰ ਨੂੰ ਸ਼ੀਸ਼ਾ ਖੁੱਲ੍ਹ ਸਕਦਾ, ਉਸ ਤੋਂ ਜ਼ਿਆਦਾ ਨਹੀਂ। ਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਉੱਪਰਲੀ ਛੱਤ 'ਤੇ ਜੇ ਜ਼ਿਆਦਾ ਤਾਕੀ ਦਾ ਸ਼ੀਸ਼ਾ ਖੋਲ੍ਹ ਦਿੱਤਾ ਤੇ ਕੋਈ ਬੱਚਾ ਉੱਪਰੋਂ ਖੇਡਦਾ ਹੋਇਆ ਉਛਲ ਕੇ ਭੁੰਜੇ ਡਿੱਗ ਸਕਦਾ। ਜਦ ਇਹਨੂੰ ਖੋਲ੍ਹ ਦੇਣਾ, ਬਾਹਰੋਂ ਮੱਖੀ ਮੱਛਰ ਨਾ ਆਵੇ, ਉਹਦੇ ਲਈ ਅੰਦਰ ਸਲਾਈਡਿੰਗ ਜਾਲੀ ਹੈ। ਇਹਨੂੰ ਇਸ ਤਰ੍ਹਾਂ ਇਹ ਬੰਦ ਕਰ ਦੇਣੀ ਹੈ ਤੇ ਵਿੱਚ ਦੀ ਸਿਰਫ ਹਵਾ ਹੀ ਆਏਗੀ। ਅਜਿਹਾ ਕੁਛ ਵੀ ਖਾਸ ਤੌਰ 'ਤੇ ਦੱਸਿਆ ਗਿਆ ਤੇ ਇਸ ਨੂੰ ਇਸ ਤਰ੍ਹਾਂ ਬੰਦ ਕਰ ਲੈਣਾ ਖੋਲ੍ਹ ਕੇ। ਵੱਡਾ ਛੋਟਾ ਡਿਜ਼ਾਈਨ ਇਹ ਇਸੇ ਤਰ੍ਹਾਂ ਹੀ ਡਬਲ ਹੈ ਖੋਲ੍ਹਣ ਦੇ ਲਈ ਔਰ ਨਾਲ ਸਿੰਗਲ ਦਰਵਾਜ਼ਾ ਹੈ ਤੇ ਡਬਲ ਦਰਵਾਜ਼ੇ ਨੇ। ਮਟੀਰੀਅਲ ਕਾਫੀ ਅੱਛਾ ਲੱਗ ਰਿਹਾ ਕਿਉਂਕਿ ਕਲਰ ਇਹਨਾਂ ਦਾ ਤੁਹਾਡੀ ਮਰਜ਼ੀ ਮੁਤਾਬਕ 4, 5, 6 ਇਹਨਾਂ ਕੋਲ ਕਲਰ ਨੇ, ਜਿਨ੍ਹਾਂ ਦੇ ਮੁਤਾਬਕ ਤੁਸੀਂ ਸਿਲੈਕਟ ਕਰ ਸਕਦੇ ਹੋ ਕਿ ਅਸੀਂ ਆਪਣੇ ਘਰ ਦੇ ਵਿੱਚ ਇਹ ਕਲਰ ਲਾਉਣਾ ਹੈ। ਫਿਰ ਇਹਨਾਂ ਕੋਲ ਟੇਬਲ ਵੀ ਨੇ, ਕੁਰਸੀਆਂ ਵੀ ਨੇ। ਤੇ ਇਹ ਜਿਹੜਾ ਟੇਬਲ ਹੈ, ਦੇਖੋ ਜਿਸ ਤਰ੍ਹਾਂ ਹੀ ਵੱਡੀ ਲੱਕੜ ਲੈ ਕੇ ਉਹਨੂੰ ਐਜ਼ ਸੱਚ ਉੱਦਾਂ ਹੀ ਰਹਿਣ ਦਿੱਤਾ ਗਿਆ ਤੇ ਉਹਦੇ ਹੇਠਾਂ ਲੱਤਾਂ ਲਾ ਦਿੱਤੀਆਂ ਨੇ। ਇਹਨੂੰ ਰੰਦੇ ਨਾਲ ਰਗੜ ਕੇ ਗੁਣੀਏ 'ਚ ਨਹੀਂ ਲਿਆ। ਉੱਦਾਂ ਜਿੱਦਾਂ ਆਹ ਸਾਈਡ ਹੁਣ ਇਹਦੀ ਛੋਟੀ ਹੈ, ਆਹ ਸਾਈਡ ਤੋਂ ਵੱਡਾ ਹੈ ਤੇ ਇੱਕ ਨੇਚਰਲ ਡਿਜ਼ਾਈਨ ਇਸ ਟੇਬਲ ਦਾ। ਇਸ ਤਰ੍ਹਾਂ ਦੇ ਪਰਦਿਆਂ ਦੀ ਥਾਂ 'ਤੇ ਲਾਉਣ ਲਈ ਇਹਨਾਂ ਕੋਲ ਚਿੱਕਾਂ ਨੇ, ਜਾਲੀਆਂ ਨੇ। ਔਰ ਬਾਹਰੋਂ ਦੇਖਣ ਨੂੰ ਸਿਮਟਰੀ ਇਹਨਾਂ ਤਾਕੀਆਂ ਦੀ ਇਸ ਤਰ੍ਹਾਂ ਦੀ ਲੱਗਦੀ ਹੈ।
ਆ ਜਾ ਬਾਹਰ ਚੱਲੀਏ।
ਇਸ ਤਰ੍ਹਾਂ ਦੇ ਮੇਨ ਦਰਵਾਜ਼ੇ ਨੇ ਸਲਾਈਡਿੰਗ ਵਾਲੇ ਦੂਸਰੇ, ਤੇ ਇਹ ਸ਼ੀਸ਼ੇ ਰੱਖੇ ਨੇ ਵੀ ਇਹਨਾਂ ਵਿੱਚੋਂ ਕਿਹੜਾ ਸ਼ੀਸ਼ਾ ਤੁਸੀਂ ਪਸੰਦ ਕਰੋਗੇ, ਉਹਨੂੰ ਡਬਲ ਲਗਾਉਣਾ ਹੈ, ਸਿੰਗਲ ਲਗਾਉਣਾ ਹੈ। ਬਾਹਰ ਤੋਂ ਜਿਹੜੀਆਂ ਕਿਰਨਾਂ ਪੈਂਦੀਆਂ ਨੇ ਸੂਰਜ ਦੀਆਂ ਨੇੜਿਓਂ, ਉਹਨਾਂ ਕਿਰਨਾਂ ਨੂੰ ਕਿੰਨਾ ਕੁ ਸ਼ੀਸ਼ਾ ਰੋਕਦਾ ਹੈ। ਇਹ ਜਿੰਨਾ ਰੰਗ ਦਾ ਗਾੜ੍ਹਾ ਹੈ, ਉਨੀਆਂ ਬਾਹਰੋਂ ਕਿਰਨਾਂ ਘੱਟ ਆਉਂਦੀਆਂ ਨੇ, ਤੇ ਜਿੰਨਾ ਪਾਰਦਰਸ਼ੀ ਵੱਧ ਹੈ, ਉਨੀਆਂ ਹੀ ਕਿਰਨਾਂ ਜ਼ਿਆਦਾ ਚਾਂਸ ਨੇ ਆਉਣ ਦੇ। ਇਹ ਤਾਂ ਹੋ ਗਿਆ ਕਿਰਨਾਂ ਨੂੰ ਰੋਕਣ ਦਾ। ਤੇ ਇਹ ਹੈ ਗੇਜ ਵੀ ਜਿਹੜੀ ਸਟੀਲ ਦੇ ਤੁਸੀਂ ਲਾਉਣੀ ਹੈ, ਕਿਸ ਗੇਜ ਦੀ ਲਾਉਣੀ ਹੈ। ਇਹ ਅਲੱਗ-ਅਲੱਗ ਸਾਰੀਆਂ ਇਹਨਾਂ ਨੇ ਛੋਟੇ-ਛੋਟੇ ਪੀਸ ਰੱਖੇ ਹੋਏ ਨੇ ਕਿ ਜਿਸ ਨੂੰ ਵੀ ਤੁਸੀਂ ਸਿਲੈਕਟ ਕਰੋਗੇ, ਉਸ ਨੰਬਰ ਦੀ ਹੀ ਤੁਹਾਡਾ ਆਰਡਰ ਬੁੱਕ ਕਰ ਲੈਣਗੇ।
Yes.
ਔਰ ਨਾਲ ਡਬਲ ਸ਼ੀਸ਼ਾ ਹੈ। ਜੇ ਕਿਸੇ ਨੇ ਸਿੰਗਲ ਲਵਾਉਣਾ ਹੈ ਤੇ ਉਹ ਸਿੰਗਲ ਸ਼ੀਸ਼ਾ ਲਵਾ ਸਕਦਾ ਹੈ, ਤੇ ਜੇ ਕਿਸੇ ਨੇ ਆਪਣੇ ਘਰ ਨੂੰ ਨੋਇਸ ਫਰੀ ਵੀ ਕਰਨਾ ਹੈ ਕਿ ਬਾਹਰੋਂ ਕਿਸੇ ਕਿਸਮ ਦੀ ਕੋਈ ਆਵਾਜ਼ ਨਾ ਆਵੇ, ਕੋਈ ਧਮਕ ਨਾ ਆਵੇ ਅੰਦਰ, ਤੇ ਉਹਦੇ ਲਈ ਡਬਲ ਸ਼ੀਸ਼ਾ ਵੀ ਲੱਗ ਸਕਦਾ ਹੈ। ਕੋਈ ਪਹਿਲਾਂ ਸਿੰਗਲ ਸ਼ੀਸ਼ਾ ਹੈ ਇੱਕ ਸਾਈਡ ਤੇ, ਵਿੱਚ ਖਾਲੀ ਥਾਂ ਹੈ, ਫਿਰ ਸੈਕੰਡ ਸ਼ੀਸ਼ਾ ਲੱਗਾ ਹੋਇਆ ਹੈ, ਵਿੱਚ ਉਹਦੇ ਹਵਾ ਹੈ, ਤੇ ਇਹ ਬਾਹਰਲੀ ਜਿਹੜੀਆਂ ਆਵਾਜ਼ਾਂ ਨੇ ਉਹ ਫਿਰ ਅੰਦਰ ਨਹੀਂ ਆਉਂਦੀਆਂ। ਔਰ ਸਾਰਾ ਕੁਛ ਇੱਥੇ ਤੁਹਾਡੇ ਸਿਲੈਕਟ ਕਰਨ ਤੋਂ ਬਾਅਦ ਇਹਨਾਂ ਨੂੰ ਬੁੱਕ ਕਰ ਲੈਣਾ ਹੈ। ਔਰ ਜਿੰਨੀ ਚੀਜ਼ ਤੁਸੀਂ ਬੁੱਕ ਕਰਾਉਣੀ ਹੈ, ਉਹ ਸਾਰੀ ਤਿਆਰ ਹੋ ਕੇ ਚਾਈਨਾ ਤੋਂ ਆਉਣੀ ਹੈ ਕੰਟੇਨਰ ਦੇ ਥਰੂ। ਇੱਥੇ ਇਹਨਾਂ ਦਾ ਆਫਿਸ ਹੀ ਹੈ ਸਿਰਫ, ਸਮਾਨ ਚਾਈਨਾ ਤੋਂ ਹੀ ਤਿਆਰ ਹੋ ਕੇ ਆਏਗਾ। ਤੇ ਇਸ ਗੱਲ ਦਾ ਇਹ ਵਾਅਦਾ ਕਰਦੇ ਨੇ ਕਿ ਜਿਹੜੀ ਚੀਜ਼ ਤੁਸੀਂ ਬੁੱਕ ਕਰਾਉਣੀ ਹੈ, ਅਸੀਂ ਉਹ ਹੀ ਤੁਹਾਨੂੰ ਤਿਆਰ ਕਰਕੇ ਭੇਜਾਂਗੇ।
So the width. The width.
So how this window, the top one, can't be
ਇਸ ਤਰ੍ਹਾਂ ਇਹ ਵੱਡੀਆਂ ਲਾਉਣੀਆਂ ਹੈ ਜੇ ਤੁਸੀਂ ਤਾਕੀਆਂ ਦਰਵਾਜ਼ੇ, ਤਾਂ
I'm sure there's a purpose.
ਇਸ ਤਰ੍ਹਾਂ ਲੱਗ ਸਕਦੇ ਨੇ।
Okay, he said that
ਇਹ ਸਾਈਡ ਨੂੰ ਵੀ ਖੁੱਲ੍ਹਦੀਆਂ ਨੇ ਤੇ ਉੱਪਰ ਨੂੰ ਵੀ ਖੁੱਲ੍ਹਦੀਆਂ ਨੇ।
So the lower is
ਅਲੱਗ-ਅਲੱਗ ਡਿਜ਼ਾਈਨ ਨੇ। ਤੇ ਬਹੁਤ ਉਮੀਦ ਹੈ ਕਿ Mangal 7th Son YouTube channel ਆਪਣੇ ਸਰੋਤਿਆਂ ਨੂੰ ਇਹੋ ਜਿਹੀਆਂ ਕੋਈ ਖਾਸ ਚੀਜ਼ਾਂ ਦਿਖਾਉਂਦਾ ਰਹਿੰਦਾ ਹੈ, ਜਿਹਦੇ ਨਾਲ ਸਰੋਤਿਆਂ ਦੀ ਜਾਣਕਾਰੀ 'ਚ ਵਾਧਾ ਹੁੰਦਾ ਹੈ। ਤੇ ਜੇ ਕਿਸੇ ਨੇ ਕੋਈ ਬੁੱਕ ਕਰਾਉਣੀ ਹੈ, ਘਰ ਬਣਾਉਣਾ ਹੈ, ਸਟੋਰ ਬਣਾਉਣਾ ਹੈ, ਕੋਈ ਦੁਕਾਨ ਬਣਾਉਣੀ ਹੈ, ਤਾਂ ਉਹ ਸਮਾਨ ਖਰੀਦਣਾ ਚਾਹੁੰਦਾ ਹੈ ਤੇ ਉਹ ਇੱਥੋਂ ਆ ਕੇ ਬੈਲਮੌਂਟ ਦੇ ਵਿੱਚ ਇਹਨਾਂ ਦੀ ਦੁਕਾਨ ਹੈ ਤੇ ਇੱਥੋਂ ਖਰੀਦ ਵੀ ਸਕਦਾ ਹੈ, ਸਿਲੈਕਟ ਕਰ ਸਕਦਾ ਹੈ, ਦੇਖ ਸਕਦਾ ਹੈ।
So the middle part is matching.
ਉਮੀਦ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ Mangal 7th Son YouTube channel ਦੇ ਸਰੋਤਿਆਂ ਦੀ ਜਾਣਕਾਰੀ ਵਿੱਚ ਕਾਫੀ ਵਾਧਾ ਹੋਵੇਗਾ। ਇਹ ਚਾਈਨਾ ਦੇ ਵਿੱਚ ਜਿਹੜੀ ਫੈਕਟਰੀ ਜਿੱਥੇ ਸਾਰਾ ਸਮਾਨ ਤਿਆਰ ਹੁੰਦਾ ਹੈ, ਉੱਥੋਂ ਦੀ ਲਾਈਵ ਤਸਵੀਰ ਹੈ, ਜਿਹੜੀ ਕਿ ਇਸ ਵੇਲੇ ਉੱਥੇ ਜੋ ਵੀ ਸਮਾਨ ਤਿਆਰ ਹੋ ਰਿਹਾ ਹੈ, ਉਹਨੂੰ ਲਾਈਵ ਇੱਥੇ ਹੀ ਦੇਖ ਸਕਦੇ ਹੋ। ਕਾਫੀ ਵੱਡੇ ਪੱਧਰ ਤੇ ਉਸ ਫੈਕਟਰੀ ਦੇ ਵਿੱਚ ਦਰਵਾਜ਼ੇ ਤਾਕੀਆਂ ਦਾ, ਸਟੀਲ ਦਾ ਕੰਮ, ਸ਼ੀਸ਼ਿਆਂ ਦਾ ਕੰਮ ਚਾਲੂ ਹੋ ਰਿਹਾ।